ਲੰਬੇ ਇਤਨਾ ਬਹੁਤ ਗੱਲਾਂ ਬੋਲ ਕੇ ਹੋ ਜਾਣਗੀਆਂ 6 ਦਸੰਬਰ ਦਾ।
ਬੁੱਢੇ ਦਰਿਆ ਵਿੱਚ ਡਿੱਗਦੇ। 6 ਤਰੀਕ ਹੈ, ਅੱਜ 6 ਦਸੰਬਰ ਹੈ, ਸ਼ਾਮ ਦੇ 4 ਵੱਜ ਰਹੇ ਨੇ, 3 4 ਵੱਜ ਰਹੇ ਨੇ ਜੀ। ਔਰ 3 ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਧਰਨੇ ਦੇ ਉੱਤੇ ਆਏ ADC Ludhiana ਨੇ ਵਾਅਦਾ ਕੀਤਾ ਸੀਗਾ ਕਿ 2 ਦਿਨਾਂ ਦੇ ਵਿੱਚ ਵਿੱਚ ਬਹਾਦਰਕੇ CETP ਤੋਂ ਆਉਂਦਾ ਜਿਹੜਾ ਪਾਣੀ ਹੈ ਉਹਨੂੰ ਬੰਦ ਕਰ ਦਿੱਤਾ ਜਾਏਗਾ, ਕਿਉਂਕਿ ਇਹ ਅਨਡਿਸਪਿਊਟਡ ਹੈ ਕਿ ਇਸ ਪਾਣੀ ਨੂੰ PPCB ਨੇ ਰੋਕਿਆ ਹੋਇਆ ਹੈ ਡਿੱਗਣ ਤੋਂ ਬੁੱਢੇ ਦਰਿਆ ਦੇ ਵਿੱਚ। ਪਰ ਵਾਅਦਾ ਖਿਲਾਫੀ ਕੀਤੀ ਹੈ ਪੰਜਾਬ ਸਰਕਾਰ ਨੇ ਕਿ ਪਾਣੀ ਅੱਜ ਵੀ ਡਿੱਗ ਰਿਹਾ। ਉਹ ਦੇਖ ਸਕਦੇ ਹੋ, ਉਹ ਪਾਈਪ ਜਿਹੜਾ ਹੈਗਾ, ਪਾਈਪ ਦੇ ਵਿੱਚੋਂ ਉਹ ਅਜੇ ਵੀ ਪਾਣੀ ਡਿੱਗ ਰਿਹਾ। ਜਸਕੀਰਤ ਜੀ, ਦੱਸੋ ਜੀ।
ਹਾਂਜੀ, 6 ਦਸੰਬਰ ਨੂੰ ਆ ਝੱਗਾਂ ਆ ਰਹੀਆਂ ਜੀ ਬਹਾਦਰਕੇ ਦੇ ਟ੍ਰੀਟਮੈਂਟ ਪਲਾਂਟ ਤੋਂ। ਇਹ ਉਹ ਟ੍ਰੀਟਮੈਂਟ ਪਲਾਂਟ ਹੈ ਜਿਹੜਾ ਡਾਈਂਗ ਇੰਡਸਟਰੀ ਦਾ 15 MLD ਦਾ, ਜਿਹਦੇ ਕੋਲ ਇਹ ਬਹਾਨਾ ਵੀ ਨਹੀਂ ਹੈ ਕਿ ਅਸੀਂ ਸਟੇ ਲੈਣ ਗਏ ਸੀਗੇ NGT। ਬਾਕੀਆਂ ਨੇ ਤਾਂ ਇਹ ਬਹਾਨਾ ਮਾਰ ਦਿੱਤਾ, ਜਿਨ੍ਹਾਂ ਨੂੰ ਸਟੇ ਨਹੀਂ ਮਿਲੀ ਹੋਈ ਉਹਨਾਂ ਨੇ ਚਲੋ ਝੂਠ ਮਾਰ ਦਿੱਤਾ, ਐਡਮਿਨਿਸਟ੍ਰੇਸ਼ਨ ਨੇ ਚਲੋ ਝੂਠ ਮੰਨ ਲਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ।
ਚੋਰਾਂ ਨਾਲ ਰਲੀ ਹੋਈ ਆ।
ਹਾਂਜੀ ਹਾਂਜੀ। ਤੋ ਪਰ ਆਹ ਜਿਹੜੇ ਹੈਗੇ ਆ, ਇਹਨਾਂ ਕੋਲ ਤੇ ਕੋਈ ਸਟੇ ਨਹੀਂ ਹੈ, ਇਹ ਤੇ ਹਾਲੇ NGT ਗਏ ਵੀ ਨਹੀਂ ਹੈ। ਸੋ ਇਹਨਾਂ ਨੂੰ ਬਕਾਇਦਾ ਮੌਕਾ ਦਿੱਤਾ ਜਾ ਰਿਹਾ ਕਿ ਭਾਈ ਚਲੇ ਜਾਓ, ਕੁਛ ਤਾਂ ਕਰ ਲਓ, ਨਹੀਂ ਤਾਂ ਆਪਾਂ ਸਾਰੇ ਰੁੜ ਜਾਂਗੇ। ਤੁਹਾਡਾ ਹੁਣ ਇਹੀ ਸਮਝ ਆਉਂਦੀ ਹੈ ਕਿ ਇਹਦਾ ਮਤਲਬ ਕਿ ਸਾਰੀ ਅਫਸਰਸ਼ਾਹੀ ਨੂੰ ਤੇ ਉੱਤੇ ਤੱਕ ਪੋਲੀਟੀਸ਼ੀਅਨਸ ਨੂੰ ਕੁਛ ਤਾਂ ਲੱਭਦਾ ਹੀ ਹੋਊਗਾ ਜਿਹੜਾ, ਨਹੀਂ ਤਾਂ ਇਲੀਗਲ ਚੱਲੀ ਜਾਵੇ ਤੇ ਕਿਸੇ ਨੂੰ ਫਰਕ ਨਾ ਪਵੇ। ਤੇ ਜੇ ਇੰਨਾ ਮੋਰਚਾ ਆ ਕੇ, ਜਦੋਂ ਅਸੀਂ ਕਹਿੰਦੇ ਸੀਗੇ ਕਿ ਲੋਕ ਆਪ ਬੰਦ ਕਰ ਦਿੰਦੇ ਆ ਪੰਜਾਬ ਦੇ, ਸਾਨੂੰ ਦੱਸੋ ਕਿਹੜਾ ਇਲੀਗਲ ਚੱਲਦਾ ਹੈ, ਤੇ ਉਦੋਂ ਕਹਿੰਦੇ ਸੀ ਨਹੀਂ ਨਹੀਂ, ਅਸੀਂ ਆਪ ਕਰਾ ਦਿਆਂਗੇ, ਸਾਨੂੰ 48 ਘੰਟੇ ਦਾ ਟਾਈਮ ਦੇ ਦਿਓ, 2 ਦਿਨ ਦਾ ਟਾਈਮ ਦੇ ਦਿਓ। ਆਹ 2 ਦਿਨ ਹੁਣ ਨਿਬੜ ਗਏ ਜੀ। ਆਹ ਹੁਣ ਹੈਗਾ ਤੇ ਹੁਣ ਜਿਨ੍ਹਾਂ ਨੇ 2 ਦਿਨ ਦਿੱਤੇ ਸੀਗੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਭਾਈ ਹੁਣ ਤੁਹਾਡਾ ਕੀ ਬਹਾਨਾ ਹੈ?
ਅੱਜ ਤਾਂ ਤੀਜੇ ਦਿਨ ਦੀ ਸ਼ਾਮ ਹੈ ਜੀ, ਅੱਜ ਦਾ ਤੀਜਾ ਦਿਨ ਵੀ ਨਿਕਲ ਗਿਆ।
ਚਲੋ ਉਹ ਤਾਂ ਨਿਕਲਦੇ ਜਾਣੇ ਦਿਨ ਤਾਂ, ਇਹ ਅੱਗੇ ਜਿੱਥੇ 40 ਸਾਲ ਨਿਕਲ ਗਏ, ਦਿਨ ਤਾਂ ਬਥੇਰੇ ਨਿਕਲ ਜਾਣੇ ਆ। ਪਰ ਅਸੀਂ ਇਹ ਪੁੱਛਣਾ ਚਾਹੁੰਦੇ ਆ ADC ਸਾਹਿਬ ਨੂੰ, DC ਸਾਹਿਬ ਨੂੰ ਵੀ ਹੁਣ ਨਵਾਂ ਬਹਾਨਾ ਤੁਹਾਡਾ ਕੀ ਹੈ? ਪੋਲਿਊਸ਼ਨ ਕੰਟਰੋਲ ਬੋਰਡ ਦਾ ਨਵਾਂ ਬਹਾਨਾ ਕੀ ਹੈ? ਇੱਕ ਹੋਰ ਅਸੀਂ ਗੱਲ ਸੁਣੀ ਹੈ ਕਿ ਇੱਥੇ ਸਾਡੇ ਚੀਫ ਇੰਜੀਨੀਅਰ ਨੇ ਰਤੜਾ ਸਾਹਿਬ ਕੋਈ, ਉਹਨਾਂ ਨੂੰ ਕਈ ਵਾਰੀ ਪੁੱਛਿਆ ਜਾ ਚੁੱਕਾ ਕਿ ਤੁਹਾਡਾ ਸਟੈਂਡ ਕੀ ਹੈ, ਤੇ ਉਹ ਵੀ ਗੱਲਾਂ ਗੋਲ-ਮੋਲ ਗੋਲ-ਗੋਲ ਘੁਮਾਈ ਜਾਂਦੇ ਪਏ ਆ, ਕੋਈ ਕਿਸੇ ਸਟੈਂਡ ਤੇ ਆ ਨਹੀਂ ਰਹੇ। ਤੇ ਪਿੱਛੇ ਜੇ ਸੁਣਨ ਚ ਆਇਆ ਕੋਈ ਛੁੱਟੀ ਵੀ ਉਹਨਾਂ ਨੂੰ ਮੈਡੀਕਲ ਲੀਵ ਦੀ ਵੀ ਲੋੜ ਸ਼ਾਇਦ ਪੈ ਜਾਣੀ ਹੈ ਅਗਲੇ ਕੁਝ ਦਿਨਾਂ ਦੇ ਵਿੱਚ। ਸੋ ਇਹ ਸਾਰੀਆਂ, ਅੱਛਾ, ਛੁੱਟੀ ਤੇ ਚਲੇ
ਨਹੀਂ ਜੀ, ਛੁੱਟੀ ਤੇ ਚਲੇ ਗਏ ਨੇ ਕਿ ਜਿੰਨੀ ਦੇਰ ਤੱਕ ਸਟੇ ਨਹੀਂ ਆਉਂਦੀ ਇਹਨਾਂ ਕੋਲੇ, ਉਨੀ ਦੇਰ ਤੱਕ ਛੁੱਟੀ ਤੇ ਰਹਿਣਗੇ।
ਤਦ ਤੱਕ।
ਮਹਿਕਮਾ ਬਹਾਨਾ ਬਣਾ ਲਏਗਾ ਕਿ ਉਹਨਾਂ ਦੇ ਸਾਈਨਾਂ ਤੋਂ ਬਿਨਾਂ ਇਹ ਬੰਦ ਨਹੀਂ ਹੋ ਸਕਦਾ ਜੀ।
ਚਲੋ
ਤੇ ਇੱਕ ਸਿਕਿਉਰਿਟੀ
ਇਹੋ ਜਿਹੀਆਂ ਖੇਡਾਂ ਜਿੰਨੀਆਂ ਮਰਜ਼ੀ ਖੇਡ ਲਓ ਭਗਵੰਤ ਮਾਨ ਸਾਹਿਬ, ਆਹ ਪਿੱਛੇ ਤੁਹਾਡੀਆਂ ਝੱਗਾਂ ਜਿਹੜੀਆਂ ਹੈਗੀਆਂ ਉਹ ਦੁਨੀਆ ਨੂੰ ਨਜ਼ਰ ਆ ਰਹੀਆਂ।
ਸਿਕਿਉਰਿਟੀ, ਪੁਲਿਸ
ਆਹ ਪਾਣੀ ਇੱਕ ਕਹਿੰਦੇ ਸਾਫ਼ ਹੈ।
ਪੁਲਿਸ ਪੁਲਿਸ।
ਦੂਜਾ ਇਹ ਇੱਕ ਹੋਰ ਗੱਲ ਕਿ ਜ਼ੀਰੋ ਲਿਕੁਇਡ ਡਿਸਚਾਰਜ ਹੈ ਜੀ, ਆਹ ਜ਼ੀਰੋ ਲਿਕੁਇਡ ਡਿਸਚਾਰਜ CETP ਹੈ, ਸਭ ਤੋਂ ਵੱਡੀ ਗੱਲ, ਮੇਨ ਗੱਲ।
ਔਰ ਇੱਕ 3 ਤਰੀਕ ਤੋਂ ਬਾਅਦ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ, ਕਾਲੇ ਪਾਣੀ ਦੀ ਰਾਖੀ ਵਾਸਤੇ ਪੁਲਿਸ ਨੂੰ ਖੜਾ ਦਿੱਤਾ ਗਿਆ ਹੈ ਔਰ ਪੁਲਿਸ ਮੁਲਾਜ਼ਮ ਪਰਲੇ ਸਾਈਡ ਤੇ ਖੜੇ ਨੇ, ਦਿਨ ਰਾਤ ਉਹਨਾਂ ਦੀ ਡਿਊਟੀ ਲੱਗਦੀ ਹੈ ਇੱਥੇ ਸ਼ਿਫਟ ਚੇਂਜ ਹੋ ਕੇ ਕਿ ਹਾਂਜੀ ਇੱਥੇ ਕੋਈ ਬੰਦਾ ਚਿੜੀ ਵੀ ਪਰ ਨਾ ਮਾਰ ਸਕੇ। ਇਸ ਕਰਕੇ ਹੀ ਉੱਥੋਂ ਦੇਖ ਕੇ ਪੁਲਿਸ ਮੁਲਾਜ਼ਮਾਂ ਨੂੰ ਸਾਨੂੰ ਇੱਧਰਲੇ ਪਾਸੇ ਆਉਣਾ ਪਿਆ ਕਿ ਵਰਨਾ ਅਸੀਂ ਉੱਥੋਂ ਹੀ ਲਾਈਵ ਕਰਨਾ ਸੀਗਾ ਕਿ ਹੁਣ ਕਾਲੇ ਪਾਣੀ ਦੀ ਰਾਖੀ ਕਰ ਰਹੀ ਆ ਪੰਜਾਬ ਸਰਕਾਰ, ਕਾਲੇ ਪਾਣੀ ਦੇ ਰਾਖੇ ਬਣ ਗਏ ਨੇ।
ਹਾਂਜੀ, ਇਹ ਬੜਾ ਇੰਟਰਸਟਿੰਗ ਡਿਵੈਲਪਮੈਂਟ ਹੈ ਜੀ, ਕਿਉਂਕਿ ਉੱਥੇ ਇੱਕ ਪੁਲਿਸ ਮੁਲਾਜ਼ਮ ਖੜੇ ਹੋ ਕੇ ਬੇਨਤੀ ਕਰ ਰਿਹਾ ਸੀ ਕਿ ਇੱਧਰੋਂ ਵੀਡੀਓ ਨਾ ਬਣਾਓ। ਹੁਣ ਉਹ ਇਹ ਨਹੀਂ ਚਾਹੁੰਦਾ ਸੀਗਾ ਸ਼ਾਇਦ ਕਿ ਵੀਡੀਓ ਨਾ ਬਣੇ, ਕੱਲ੍ਹ ਨੂੰ ਸ਼ਾਇਦ ਇੱਧਰ ਵੀ ਪੁਲਿਸ ਲੱਗ ਜਾਵੇ। ਅੱਜ ਅਸੀਂ ਬਣਾ ਦਿੱਤਾ ਹੈ, ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਪਤਾ ਲੱਗੇ ਕਿ ਇੱਧਰ ਵੀ ਇੱਕ ਫੌਜ ਦੀ ਟੁਕੜੀ ਖੜੀ ਕਰ ਦਿੱਤੀ ਗਈ ਹੈ ਤਾਂ ਕਿ ਕਾਲੇ ਪਾਣੀ ਦੀ ਜਿਹੜੀ ਹੈ ਰੱਖਿਆ ਕੀਤੀ ਜਾ ਸਕੇ। ਤੇ ਚਲੋ ਜੀ, ਕਾਲੇ ਪਾਣੀਆਂ ਦੇ ਰਾਖੇ ਵੀ ਦੇਖਣੇ ਸੀ ਪੰਜਾਬ ਨੇ, ਕੋਈ ਗੱਲ ਨਹੀਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲ ਕੇ ਇਹ ਲੜਾਈ ਜਿੱਤਣੀ ਹੈ, ਜਿੱਤਾਂਗੇ, ਜ਼ਰੂਰ ਜਿੱਤਾਂਗੇ। ਇਹਨਾਂ ਦੇ ਝੂਠ ਬਾਹਰ ਆ ਰਹੇ ਹੈ, ਇਹਨਾਂ ਦੀਆਂ ਵਾਅਦਾ ਖਿਲਾਫੀਆਂ ਸਾਫ਼ ਨਜ਼ਰ ਆ ਰਹੀਆਂ। ਹੁਣ ਇਹ ਤਾਂ ਨਹੀਂ ਕਹਿ ਸਕਦੇ ਘੱਟੋ ਘੱਟ ਕਿ ਅਸੀਂ ਝੂਠ ਨਹੀਂ ਬੋਲਿਆ, ਇਹ ਗੱਲ ਪੱਕੀ ਹੋ ਗਈ। ਬਾਕੀ ਦੇਖਦੇ ਹਾਂ ਜੀ, ਸਾਰਾ ਪੰਜਾਬ ਜਿੱਥੇ ਇੱਕ ਵਾਰੀ ਆ ਸਕਦਾ ਉੱਥੇ ਫਿਰ ਵੀ ਆ ਸਕਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਫਤਿਹ ਜੀ।